raja rasalu ਦੀ ਕਹਾਣੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਸਿਆਲਕੋਟ ਦੇ ਰਾਜ ਵਿੱਚ ਰਾਜਾ ਸਲਵਾਨ ਰਾਜ ਕਰਦਾ ਸੀ। ਢਲਦੀ ਉਮਰੇ ਯੋਗੀ ਪੂਰਨ ਦੇ ਅਸ਼ੀਰਵਾਦ ਨਾਲ ਸਲਵਾਨ ਤੇ ਰਾਣੀ ਲੂਣਾ ਦੀ ਕੁੱਖੋਂ ਇੱਕ ਪੁੱਤਰ ਦਾ ਜਨਮ ਹੋਇਆ, ਜਿਸ ਦਾ ਨਾਂ ਰੱਖਿਆ ਗਿਆ ਰਸਾਲੂ। ਰਸਾਲੂ ਦੇ ਜਨਮ ਨਾਲ ਸਾਰੇ ਸਿਆਲਕੋਟ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ। ਸ਼ਹਿਰ ਭਰ ਵਿੱਚ ਖ਼ੈਰਾਤਾਂ ਵੰਡੀਆਂ ਗਈਆਂ ਤੇ ਸ਼ਗਨ ਮਨਾਏ ਗਏ। ਰਾਜਾ ਸਲਵਾਨ ਵਹਿਮਾਂ-ਭਰਮਾਂ ਵਿੱਚ ਫਸਿਆ ਰਹਿੰਦਾ ਸੀ। ਉਸ ਨੇ ਰਸਾਲੂ ਦਾ ਭਵਿੱਖ ਜਾਣਨ ਲਈ ਜੋਤਸ਼ੀਆਂ ਨੂੰ ਬੁਲਾਇਆ। ਜੋਤਸ਼ੀਆਂ ਨੇ ਰਸਾਲੂ ਦਾ ਟੇਵਾ ਦੇਖਿਆ ਤੇ ਕਿਹਾ, "ਰਾਜਾ, ਪੂਰੇ 12 ਸਾਲ ਇਸ ਮੁੰਡੇ ਦੇ ਮੱਥੇ ਨਹੀਂ ਲੱਗਣਾ। ਜੇ ਤੂੰ ਇਸ ਦੇ ਨੇੜੇ ਗਿਆ ਤਾਂ ਤੇਰੀ ਮੌਤ ਪੱਕੀ ਹੈ।" ਇਹ ਸੁਣ ਕੇ ਸਲਵਾਨ ਸੋਚਾਂ ਵਿੱਚ ਪੈ ਗਿਆ ਤੇ ਵਜ਼ੀਰ ਨਾਲ ਸਲਾਹ ਕਰਕੇ ਰਸਾਲੂ ਨੂੰ 12 ਸਾਲ ਭੋਰੇ ਵਿੱਚ ਪਾ ਦੇਣ ਦਾ ਹੁਕਮ ਦੇ ਦਿੱਤਾ। ਉਸ ਨੂੰ ਇੱਕ ਵੱਖਰੇ ਮਹਿਲ ਵਿੱਚ ਰੱਖਣ ਦਾ ਆਦੇਸ਼ ਦਿੱਤਾ ਗਿਆ। ਰਾਣੀ ਲੂਣਾ ਰੋਂਦੀ-ਕੁਰਲਾਂਦੀ ਰਹੀ। ਉਸਨੇ ਰਾਜੇ ਸਲਵਾਨ ਦੇ ਬਹੁਤ ਤਰਲੇ ਕੀਤੇ ਕਿ ਉਸਨੂੰ ਰਸਾਲੂ ਤੋਂ ਵੱਖ ਨਾ ਕੀਤਾ ਜਾਵੇ, ਪਰ ਰਾਜੇ ਸਲਵਾਨ ਨੇ ਉਸਦੀ ਇੱਕ ਨਾ ਸੁਣੀ ਤੇ ਰਸਾਲੂ ਨੂੰ ਇੱਕ ਵੱਖਰੇ ਮਹਿਲ ਵਿੱਚ ਭੇਜ ਦਿੱਤਾ। ਉਸ ਮਹਿਲ ਵਿੱਚ ਰਸਾਲੂ ਦੀ ਦੇਖਭਾਲ ਕਰਨ ਲਈ ਇੱਕ ਦਾਈ ਨੂੰ ਰੱਖਿਆ ਗਿਆ, ਜੋ ਉਸਦੀ ਮਾਂ ਵਾਂਗ ਸੇਵਾ ਕਰਦੀ ਸੀ। ਇਹੀ ਰਸਾਲੂ ਦਾ ਛੋਟਾ ਜਿਹਾ ਸੰਸਾਰ ਸੀ। ਮਾਂ-ਬਾਪ ਦੀ ਮਮਤਾ ਤੋਂ ਵਿਹੂਣਾ ਰਸਾਲੂ ਦਿਨ, ਮਹੀਨੇ, ਸਾਲ ਬਿਤਾਉਂਦਾ ਵੱਡਾ ਹੋਣ ਲੱਗਾ। ਉਸ ਦੀ ਰਾਜ-ਦਰਬਾਰ ਲਈ ਲੋੜੀਂਦੀ ਸਿੱਖਿਆ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਘੋੜਸਵਾਰੀ, ਸ਼ਸਤਰ-ਵਿੱਦਿਆ, ਤੀਰਅੰਦਾਜ਼ੀ ਤੇ ਤਲਵਾਰ ਚਲਾਉਣ ਦੇ ਹੁਨਰ ਵਿੱਚ ਉਸਨੇ ਮੁਹਾਰਤ ਹਾਸਲ ਕਰ ਲਈ। ਯੋਗ-ਸਾਧਨਾ ਤੇ ਕਸਰਤ ਕਰਨ ਦੇ ਸ਼ੌਕ ਨੇ ਉਸਦੇ ਸਰੀਰ ਨੂੰ ਲੋਹੇ ਵਰਗਾ ਮਜ਼ਬੂਤ ਬਣਾ ਦਿੱਤਾ। ਅੱਥਰੀ ਜਵਾਨੀ ਭਲਾ ਕਿੰਨੀ ਕੁ ਦੇਰ ਕਿਲ੍ਹੇ ਦੀ ਕੈਦ ਵਿੱਚ ਰਹਿ ਸਕਦੀ ਸੀ? ਰਸਾਲੂ ਨੇ ਹੌਲੀ-ਹੌਲੀ ਰਾਜੇ ਦਾ ਹੁਕਮ ਮੰਨਣਾ ਛੱਡ ਦਿੱਤਾ। ਉਹ ਸ਼ਿਕਾਰ ਖੇਡਣ ਦਾ ਸ਼ੌਕੀਨ ਸੀ। ਆਪਣੇ ਘੋੜੇ 'ਤੇ ਸਵਾਰ ਹੋ ਕੇ ਸ਼ਹਿਰ ਵਿੱਚ ਗੇੜੇ ਲਾਉਂਦਾ ਰਹਿੰਦਾ। ਰਸਾਲੂ ਨੂੰ ਇੱਕ ਬੜਾ ਅਜੀਬ ਸ਼ੌਕ ਸੀ। ਉਹ ਪਿੰਡ ਦੇ ਖੂਹ ਦੇ ਕੋਲ ਚਲਿਆ ਜਾਂਦਾ। ਪਾਣੀ ਭਰਦੀਆਂ ਮੁਟਿਆਰਾਂ ਦੇ ਕੋਲ ਜਾ ਕੇ ਉਹਨਾਂ ਦੇ ਘੜੇ ਭੰਨ ਦਿੰਦਾ ਸੀ। ਉਸਨੂੰ ਬੜਾ ਸਵਾਦ ਆਉਂਦਾ ਸੀ। ਨਿੱਤ ਨਵੀਆਂ ਗਾਗਰਾਂ ਤੇ ਘੜੇ ਭੰਨੇ ਜਾਂਦੇ। ਲੂਣਾ ਕੋਲ ਮੁਟਿਆਰਾਂ ਨੇ ਸ਼ਿਕਾਇਤਾਂ ਕੀਤੀਆਂ। ਰਾਣੀ ਲੂਣਾ ਨੇ ਉਹਨਾਂ ਨੂੰ ਪਿੱਤਲ ਤੇ ਲੋਹੇ ਦੀਆਂ ਗਾਗਰਾਂ ਲੈ ਕੇ ਦਿੱਤੀਆਂ, ਪਰ ਰਸਾਲੂ ਨੇ ਤੀਰ-ਕਮਾਨਾਂ ਨਾਲ ਉਹਨਾਂ ਵਿੱਚ ਵੀ ਛੇਕ ਕਰਨੇ ਸ਼ੁਰੂ ਕਰ ਦਿੱਤੇ। ਸਤਾਈਆਂ ਹੋਈਆਂ ਮੁਟਿਆਰਾਂ ਰਾਜਾ ਸਲਵਾਨ ਦੇ ਦਰਬਾਰ ਵਿੱਚ ਪਹੁੰਚ ਗਈਆਂ। ਪਹਿਲਾਂ ਤਾਂ ਰਾਜੇ ਨੇ ਇਹਨਾਂ ਸ਼ਿਕਾਇਤਾਂ ਵੱਲ ਧਿਆਨ ਨਾ ਦਿੱਤਾ, ਪਰ ਜਦੋਂ ਸ਼ਿਕਾਇਤਾਂ ਬਹੁਤ ਵਧ ਗਈਆਂ ਤਾਂ ਰਾਜੇ ਸਲਵਾਨ ਨੇ ਸੋਚਿਆ, "ਮੇਰੀ ਪਰਜਾ ਮੇਰੇ ਪੁੱਤ ਤੋਂ ਤੰਗ ਆਈ ਹੋਈ ਹੈ। ਕੱਲ੍ਹ ਨੂੰ ਰਾਜਾ ਬਣੇਗਾ ਤਾਂ ਲੋਕਾਂ ਨੂੰ ਹੋਰ ਤੰਗ ਕਰ ਸਕਦਾ ਹੈ। ਮੈਂ ਇਹ ਨਹੀਂ ਹੋਣ ਦੇ ਸਕਦਾ।" ਰਾਜੇ ਸਲਵਾਨ ਨੇ ਰਸਾਲੂ ਨੂੰ ਦੇਸ਼-ਨਿਕਾਲਾ ਦੇਣ ਦਾ ਫ਼ੈਸਲਾ ਕਰ ਲਿਆ। ਅਜੇ 12 ਸਾਲ ਪੂਰੇ ਨਹੀਂ ਹੋਏ ਸਨ। ਸਲਵਾਨ ਰਸਾਲੂ ਨੂੰ ਮਿਲ ਨਹੀਂ ਸਕਦਾ ਸੀ। ਰਾਜੇ ਸਲਵਾਨ ਨੇ ਰਸਾਲੂ ਦਾ ਇੱਕ ਪੁਤਲਾ ਬਣਵਾਇਆ ਤੇ ਉਸ ਉੱਤੇ ਲਿਖ ਦਿੱਤਾ, "ਤੈਨੂੰ ਦੇਸ਼-ਨਿਕਾਲਾ ਦਿੱਤਾ ਗਿਆ ਹੈ।" ਉਸ ਪੁਤਲੇ ਨੂੰ ਸ਼ਹਿਰ ਦੇ ਮੁੱਖ ਦੁਆਰ 'ਤੇ ਖੜ੍ਹਾ ਕਰ ਦਿੱਤਾ ਗਿਆ।
ਜਦੋਂ ਰਸਾਲੂ ਸ਼ਿਕਾਰ ਤੋਂ ਵਾਪਸ ਆਇਆ ਤੇ ਸ਼ਹਿਰ ਦੇ ਗੇਟ 'ਤੇ ਆਪਣਾ ਪੁਤਲਾ ਵੇਖਿਆ ਤਾਂ ਤੁਰੰਤ ਸਮਝ ਗਿਆ ਕਿ ਉਸਨੂੰ ਪਿਤਾ ਵੱਲੋਂ ਦੇਸ਼-ਨਿਕਾਲਾ ਦੇ ਦਿੱਤਾ ਗਿਆ ਹੈ। ਉਸਨੇ ਆਪਣੇ ਪਿਤਾ ਦੇ ਹੁਕਮ ਨੂੰ ਸਿਰ ਮੱਥੇ ਲਾਇਆ ਤੇ ਉਨ੍ਹੀਂ ਪੈਰੀਂ ਵਾਪਸ ਮੁੜ ਗਿਆ। ਰਸਾਲੂ ਆਪਣੇ ਘੋੜੇ 'ਤੇ ਸਵਾਰ ਹੋ ਕੇ ਨਵੀਆਂ ਰਾਹਾਂ ਵੱਲ ਤੁਰ ਪਿਆ। ਉਹ ਦੁਨੀਆ ਨੂੰ ਘੁੰਮ ਕੇ ਵੇਖਣਾ ਚਾਹੁੰਦਾ ਸੀ। ਜਦੋਂ ਰਸਾਲੂ ਜੰਗਲ ਵਿੱਚੋਂ ਲੰਘ ਰਿਹਾ ਸੀ ਤਾਂ ਇੱਕ ਬਹੁਤ ਵੱਡਾ ਕਾਲਾ ਨਾਗ ਉਸ 'ਤੇ ਹਮਲਾ ਕਰ ਦਿੰਦਾ ਹੈ। ਰਸਾਲੂ ਬੜੀ ਬਹਾਦਰੀ ਨਾਲ ਉਸਦਾ ਸਾਹਮਣਾ ਕਰਦਾ ਹੈ ਤੇ ਉਸ ਨਾਗ ਦੇ ਦੋ ਟੋਟੇ ਕਰ ਦਿੰਦਾ ਹੈ। ਉਸ ਨਾਗ ਤੋਂ ਲਾਗੇ ਦੇ ਪਿੰਡ ਵਾਲੇ ਬੜੇ ਦੁਖੀ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਰਸਾਲੂ ਨੇ ਨਾਗ ਨੂੰ ਮਾਰ ਦਿੱਤਾ ਹੈ ਤਾਂ ਉਹ ਬੜੇ ਖੁਸ਼ ਹੋਏ ਤੇ ਉਹਨਾਂ ਨੇ ਰਸਾਲੂ ਦਾ ਬਹੁਤ ਧੰਨਵਾਦ ਕੀਤਾ। ਰਸਾਲੂ ਅੱਗੇ ਵੱਲ ਨੂੰ ਚੱਲ ਪਿਆ। ਜਦੋਂ ਉਹ ਅੱਗੇ ਨੂੰ ਜਾ ਰਿਹਾ ਸੀ ਤਾਂ ਜੰਗਲ ਵਿੱਚ ਇੱਕ ਬਹੁਤ ਸ਼ਾਨਦਾਰ ਮਹਿਲ ਵੇਖਿਆ। ਜਦੋਂ ਉਹ ਮਹਿਲ ਦੇ ਨਜ਼ਦੀਕ ਗਿਆ ਤਾਂ ਮਹਿਲ ਦੇ ਦਰਵਾਜ਼ੇ ਆਪਣੇ ਆਪ ਖੁੱਲ੍ਹ ਗਏ। ਉਹ ਬਹੁਤ ਹੈਰਾਨ ਹੋਇਆ। ਮਹਿਲ ਦੇ ਅੰਦਰ ਆਰਾਮਘਰ ਬਣਿਆ ਹੋਇਆ ਸੀ। ਰਸਾਲੂ ਬਿਸਤਰੇ ਉੱਤੇ ਸੌਂ ਗਿਆ। ਅੱਧੀ ਰਾਤ ਘੁੰਗਰੂਆਂ ਤੇ ਗੀਤ ਦੀ ਆਵਾਜ਼ ਨਾਲ ਉਸਦੀ ਨੀਂਦ ਖੁੱਲ੍ਹ ਗਈ। ਉਹ ਦੂਜੇ ਕਮਰੇ ਵਿੱਚ ਜਾ ਕੇ ਵੇਖਦਾ ਹੈ ਤਾਂ ਉੱਥੇ ਪਰੀਆਂ ਗੀਤ ਗਾਉਂਦੀਆਂ ਤੇ ਨੱਚ ਰਹੀਆਂ ਸਨ। ਜਦੋਂ ਪਰੀਆਂ ਨੇ ਰਸਾਲੂ ਨੂੰ ਵੇਖਿਆ ਤਾਂ ਉਹਨਾਂ ਪੁੱਛਿਆ, "ਤੂੰ ਕੌਣ ਹੈਂ ਤੇ ਕਿੱਥੋਂ ਆਇਆ ਹੈਂ?" ਰਸਾਲੂ ਨੇ ਜਵਾਬ ਦਿੱਤਾ, "ਮੈਂ ਮੁਸਾਫ਼ਰ ਹਾਂ ਤੇ ਅੱਜ ਆਰਾਮ ਕਰਨ ਲਈ ਇਸ ਮਹਿਲ ਵਿੱਚ ਰੁਕਿਆ ਹਾਂ। ਮੈਂ ਸੁੱਤਾ ਪਿਆ ਸਾਂ, ਤੁਹਾਡੀ ਆਵਾਜ਼ ਸੁਣੀ ਤੇ ਇੱਧਰ ਆ ਗਿਆ।" ਇਹ ਗੱਲ ਸੁਣ ਕੇ ਇੱਕ ਪਰੀ ਨੇ ਕਿਹਾ, "ਮੁਸਾਫ਼ਿਰ, ਜੇ ਤੂੰ ਆਪਣੀ ਜਾਨ ਦੀ ਖ਼ੈਰ ਚਾਹੁੰਦਾ ਹੈਂ ਤਾਂ ਜਲਦੀ ਇੱਥੋਂ ਚਲਾ ਜਾ, ਕਿਉਂਕਿ ਇਹ ਮਹਿਲ ਇੱਕ ਦਾਨਵ ਦਾ ਹੈ। ਉਸਨੇ ਸਾਨੂੰ ਇੱਥੇ ਕੈਦ ਕਰਕੇ ਰੱਖਿਆ ਹੋਇਆ ਹੈ। ਜੇ ਉਸਨੇ ਤੈਨੂੰ ਇੱਥੇ ਵੇਖ ਲਿਆ ਤਾਂ ਉਹ ਤੈਨੂੰ ਮਾਰ ਦੇਵੇਗਾ।" ਪਰ ਰਸਾਲੂ ਬਹੁਤ ਬਹਾਦਰ ਸੀ। ਉਸਨੇ ਪਰੀਆਂ ਨੂੰ ਕਿਹਾ, ਉਹ ਦਾਨਵ ਦਾ ਸਾਹਮਣਾ ਕਰੇਗਾ ਤੇ ਪਰੀਆਂ ਨੂੰ ਕੈਦ ਵਿੱਚੋਂ ਆਜ਼ਾਦ ਕਰਾਵੇਗਾ। ਜਦੋਂ ਦਾਨਵ ਮਹਿਲ ਵਿੱਚ ਆਇਆ ਤਾਂ ਧਰਤੀ ਕੰਬ ਉੱਠੀ। ਦਾਨਵ ਰਸਾਲੂ ਦੇ ਵਿੱਚ ਯੁੱਧ ਸ਼ੁਰੂ ਹੋਇਆ। ਅਖੀਰ ਰਸਾਲੂ ਨੇ ਦਾਨਵ ਨੂੰ ਮਾਰ ਦਿੱਤਾ। ਦਾਨਵ ਨੂੰ ਮਾਰਨ ਤੋਂ ਬਾਅਦ ਉਸਨੇ ਪਰੀਆਂ ਨੂੰ ਆਜ਼ਾਦ ਕਰ ਦਿੱਤਾ। ਪਰੀਆਂ ਉਸਦਾ ਧੰਨਵਾਦ ਕਰਦੀਆਂ ਹੋਈਆਂ ਅੰਬਰਾਂ ਨੂੰ ਉੱਡ ਗਈਆਂ। ਉਸ ਤੋਂ ਬਾਅਦ ਰਸਾਲੂ ਘੁੰਮਦਾ ਹੋਇਆ ਨੀਲੇ ਸ਼ਹਿਰ ਦੇ ਦੁਆਰ 'ਤੇ ਪਹੁੰਚਿਆ। ਉੱਥੇ ਇੱਕ ਬੁੱਢੀ ਮਾਈ ਉੱਚੀ-ਉੱਚੀ ਰੋ ਰਹੀ ਸੀ। ਰਸਾਲੂ ਨੇ ਉਸ ਨੂੰ ਪੁੱਛਿਆ, "ਮਾਂ, ਕਿਹੜਾ ਦੁੱਖ ਹੈ ਜਿਸ ਕਰਕੇ ਤੂੰ ਇੰਨੀ ਦੁਖੀ ਹੈਂ?" ਬੁੱਢੀ ਮਾਈ ਨੇ ਰੋ ਕੇ ਦੱਸਿਆ, "ਵੇ ਪੁੱਤ ਪਰਦੇਸੀਆ, ਕੀ ਦੱਸਾਂ? ਮੇਰੇ ਸੱਤ ਪੁੱਤਰ ਸਨ। ਸਾਡੇ ਨੇੜੇ ਇੱਕ ਨਗਰੀ ਹੈ ਆਦਮਖੋਰ ਦਿਉਆਂ ਦੀ। ਹਰ ਰੋਜ਼ ਸਾਡੇ ਸ਼ਹਿਰ ਤੋਂ ਵਾਰੀ ਨਾਲ ਇੱਕ ਜਵਾਨ ਗੱਭਰੂ ਉਹਨਾਂ ਦਿਉਆਂ ਦਾ ਖਾਣਾ ਬਣਨ ਲਈ ਭੇਜਿਆ ਜਾਂਦਾ ਹੈ। ਮੇਰੇ ਛੇ ਪੁੱਤਰਾਂ ਦੀ ਵਾਰੀ ਆ ਕੇ ਲੰਘ ਗਈ ਹੈ, ਅੱਜ ਸੱਤਵੇਂ ਤੇ ਆਖ਼ਰੀ ਪੁੱਤਰ ਦੀ ਵਾਰੀ ਹੈ। ਇਹ ਸੁਣ ਕੇ ਰਸਾਲੂ ਦਾ ਦਿਲ ਪਸੀਜ ਗਿਆ। ਉਸਨੇ ਮਾਈ ਨੂੰ ਹੌਸਲਾ ਦਿੰਦੇ ਕਿਹਾ, "ਮਾਤਾ, ਤੂੰ ਘਬਰਾ ਨਾ। ਅੱਜ ਤੇਰੇ ਪੁੱਤਰ ਦੀ ਵਾਰੀ ਮੈਂ ਉਸ ਆਦਮਖੋਰ ਕੋਲ ਜਾਵਾਂਗਾ।" ਇਹ ਗੱਲ ਕਹਿ ਕੇ ਉਸਨੇ ਆਪਣੇ ਆਪ ਨੂੰ ਸ਼ਹਿਰ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ ਤੇ ਕਿਹਾ, ਉਸ ਬੁੱਢੀ ਮਾਈ ਦੇ ਪੁੱਤਰ ਦੀ ਥਾਂ ਉਹ ਆਪ ਦਿਉਆਂ ਦਾ ਭੋਜਨ ਬਣਨ ਲਈ ਜਾਵੇਗਾ। ਸ਼ਹਿਰ ਦੇ ਹਾਕਮ ਰਸਾਲੂ ਨੂੰ ਆਦਮਖੋਰਾਂ ਦੀ ਨਗਰੀ ਵੱਲ ਲੈ ਗਏ। ਜਿਵੇਂ ਹੀ ਉਹ ਆਦਮਖੋਰਾਂ ਦੇ ਇਲਾਕੇ ਵਿੱਚ ਵੜਿਆ, ਉਸਨੇ ਤਲਵਾਰ ਨੂੰ ਮਿਆਨ ਵਿੱਚੋਂ ਕੱਢ ਲਿਆ ਤੇ ਦਿਉਆਂ ਉੱਤੇ ਹਮਲਾ ਬੋਲ ਦਿੱਤਾ। ਦਿਉਆਂ ਵਿੱਚ ਦਿਉਆਂ ਵਿੱਚ ਖਲਬਲੀ ਮੱਚ ਗਈ ਤੇ ਬਹਾਦਰ ਯੋਧੇ ਰਸਾਲੂ ਨੇ ਕਿਸੇ ਦਾ ਸਿਰ ਵੱਢਿਆ ਤੇ ਕਿਸੇ ਦੀ ਬਾਂਹ। ਦਿਉਆਂ ਨੂੰ ਭੱਜਦਾ ਵੇਖ ਕੇ ਉਹਨਾਂ ਦਾ ਸਰਦਾਰ ਅੱਗੇ ਆਇਆ, ਪਰ ਉਹ ਰਸਾਲੂ ਦੇ ਪਹਿਲੇ ਵਾਰ ਵਿੱਚ ਹੀ ਮਾਰਿਆ ਗਿਆ। ਜੋ ਦਿਓ ਬਚੇ ਸਨ, ਉਹ ਡਰਦੇ ਮਾਰੇ ਉੱਥੋਂ ਦੌੜ ਗਏ। ਨੀਲੇ ਸ਼ਹਿਰ ਦੇ ਲੋਕ ਹੁਣ ਦਿਉਆਂ ਦੇ ਡਰ ਤੋਂ ਆਜ਼ਾਦ ਹੋ ਗਏ ਸਨ। ਸਾਰੇ ਰਸਾਲੂ ਦੇ ਸ਼ੁਕਰਗੁਜ਼ਾਰ ਸਨ। ਰਸਾਲੂ ਦੀ ਬਹਾਦਰੀ ਦੇ ਗੀਤ ਗਾਏ ਜਾਣ ਲੱਗੇ। ਕੁਝ ਦਿਨ ਨੀਲੇ ਸ਼ਹਿਰ ਵਿੱਚ ਠਹਿਰ ਕੇ ਰਸਾਲੂ ਅੱਗੇ ਤੁਰ ਪਿਆ। ਤੁਰਦਾ-ਤੁਰਦਾ ਉਹ ਰਾਜਾ ਹਰੀ ਚੰਦ ਹੋੜੀ ਨਗਰ ਵੱਲ ਪਹੁੰਚਦਾ ਹੈ। ਰਸਾਲੂ ਨੇ ਸ਼ਹਿਰ ਵਿੱਚ ਆ ਕੇ ਹਰੀ ਚੰਦ ਦੇ ਬਾਗ਼ ਵਿੱਚ ਆਪਣੇ ਡੇਰੇ ਲਾਏ। ਜਦੋਂ ਰਸਾਲੂ ਉਸ ਬਾਗ਼ ਵਿੱਚ ਸੁੱਤਾ ਹੋਇਆ ਸੀ, ਉਸ ਸਮੇਂ ਹਰੀ ਚੰਦ ਦੀ ਪੁੱਤਰੀ ਰਾਜਕੁਮਾਰੀ ਸੌਂਕਣੀ ਸੈਰ ਕਰਦੀ ਹੋਈ ਉਸ ਬਾਗ਼ ਵਿੱਚ ਆਈ। ਸ਼ੈਲ-ਛਬੀਲੇ ਚੋਬਰ ਰਸਾਲੂ ਨੂੰ ਵੇਖ ਕੇ ਉਹ ਆਪਣੀ ਸੁੱਧ-ਬੁੱਧ ਖੋ ਬੈਠੀ। ਰਸਾਲੂ ਨੇ ਵੀ ਜਦੋਂ ਸੌਂਕਣੀ ਵੱਲ ਦੇਖਿਆ ਤਾਂ ਉਹ ਵੀ ਉਸ ਉੱਤੇ ਮੋਹਿਤ ਹੋ ਗਿਆ। ਰਸਾਲੂ ਤੇ ਸੌਂਕਣੀ ਨੇ ਮੋਹ ਵਿੱਚ ਆ ਕੇ ਪਿਆਰ ਭਰੀਆਂ ਗੱਲਾਂ ਕੀਤੀਆਂ। ਸੌਂਕਣੀ ਨੇ ਵਾਪਸ ਮਹਿਲ ਆ ਕੇ ਆਪਣੇ ਪਿਓ ਰਾਜੇ ਹਰੀ ਚੰਦ ਕੋਲ ਰਸਾਲੂ ਨਾਲ ਵਿਆਹ ਦੀ ਗੱਲ ਕੀਤੀ। ਰਾਜੇ ਹਰੀ ਚੰਦ ਨੇ ਰਸਾਲੂ ਦੇ ਬਾਰੇ ਪਤਾ ਲਗਾਇਆ। ਜਦੋਂ ਉਸਨੂੰ ਪਤਾ ਲੱਗਾ ਕਿ ਰਸਾਲੂ ਰਾਜੇ ਸਲਵਾਨ ਦਾ ਪੁੱਤਰ ਹੈ, ਤਾਂ ਉਸ ਨੇ ਸੌਂਕਣੀ ਦਾ ਵਿਆਹ ਰਸਾਲੂ ਨਾਲ ਕਰਨ ਦਾ ਫ਼ੈਸਲਾ ਕਰ ਲਿਆ। ਉਹ ਰਸਾਲੂ ਨੂੰ ਆਪਣੇ ਮਹਿਲ ਵਿੱਚ ਲੈ ਆਇਆ। ਰਸਾਲੂ ਕੁਝ ਸਮਾਂ ਰਾਜੇ ਹਰੀ ਚੰਦ ਦੇ ਮਹਿਲਾਂ ਵਿੱਚ ਰਿਹਾ। ਉਹ ਕਦੇ-ਕਦੇ ਸ਼ਿਕਾਰ ਖੇਡਦਾ, ਕਦੇ-ਕਦੇ ਚੌਪਟ ਖੇਡਦਾ। ਚੌਪਟ ਖੇਡਣ ਲਈ ਉਸਦੇ ਕੋਲ ਇੱਕ ਦੋਮਣ ਨਾਮ ਦਾ ਸੁਨਿਆਰਾਂ ਦਾ ਮੁੰਡਾ ਆਉਂਦਾ ਸੀ। ਰਸਾਲੂ ਨੂੰ ਪਤਾ ਨਹੀਂ ਸੀ ਕਿ ਸੌਂਕਣੀ ਇਸ ਚੌਪਟ ਖੇਡਣ ਵਾਲੇ ਗੱਭਰੂ ਦੋਮਣ 'ਤੇ ਫ਼ਿਦਾ ਹੋ ਗਈ ਹੈ ਤੇ ਦੋਮਣ ਵੀ ਸੌਂਕਣੀ ਨੂੰ ਪਸੰਦ ਕਰਦਾ ਹੈ। ਮਿਲਦੇ ਰਹਿੰਦੇ ਸਨ। ਜਦੋਂ ਰਸਾਲੂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੇ ਚੁੱਪਚਾਪ ਆਪਣੇ ਮਨ ਵਿੱਚ ਫ਼ੈਸਲਾ ਕਰ ਲਿਆ, ਉਹ ਸੌਂਕਣੀ ਦਾ ਵਿਆਹ ਦੋਮਣ ਨਾਲ ਕਰਵਾ ਦੇਵੇਗਾ। ਉਸ ਨੇ ਰਾਜੇ ਹਰੀ ਚੰਦ ਨਾਲ ਗੱਲ ਕਰਕੇ ਦੋਮਣ ਤੇ ਸੌਂਕਣੀ ਦਾ ਵਿਆਹ ਕਰਵਾ ਦਿੱਤਾ। ਦੋ ਦਿਲਾਂ ਨੂੰ ਜੋੜ ਕੇ ਰਸਾਲੂ ਆਪਣੇ ਰਸਤੇ ਤੁਰ ਪਿਆ। ਸਮਾਂ ਬੀਤਦਾ ਗਿਆ। ਰਸਾਲੂ ਸ਼ਿਕਾਰਾਂ, ਜੰਗਾਂ, ਮੁਹਿੰਮਾਂ 'ਤੇ ਨਿਕਲਦਾ ਰਿਹਾ। ਕਈ ਰਾਜਿਆਂ ਨਾਲ ਮੁੱਠਭੇੜ ਹੋਈ। ਕਈ ਰਾਜ ਖੋਹੇ ਤੇ ਛੱਡੇ। ਇੱਕ ਦਿਨ ਉਸ ਦੇ ਕੰਨਾਂ ਵਿੱਚ ਸਿਰਕੋਟ ਦੇ ਰਾਜਾ ਸਿਰਕੱਪ ਦਾ ਨਾਂ ਪਿਆ। ਸਿਰਕੱਪ ਬਹੁਤ ਨਿਰਦਈ ਤੇ ਧੋਖੇਬਾਜ਼ ਰਾਜਾ ਸੀ। ਜੂਆ ਖੇਡਣ ਦਾ ਸ਼ੌਕੀਨ ਸੀ। ਉਹ ਸ਼ਰਤਾਂ ਲਾ ਕੇ ਜੂਆ ਖੇਡਦਾ ਸੀ। ਜੋ ਵੀ ਜੂਏ ਵਿੱਚ ਹਾਰਦਾ, ਉਸਦਾ ਉਹ ਸਿਰ ਵੱਢ ਦਿੰਦਾ ਸੀ, ਜਿਸ ਕਰਕੇ ਉਸਦਾ ਨਾਂ ਸਿਰਕੱਪ ਹੀ ਪੈ ਗਿਆ ਸੀ। ਰਸਾਲੂ ਨੇ ਸਿਰਕੱਪ ਨਾਲ ਚੌਪਟ ਖੇਡਣ ਦਾ ਤੇ ਉਸਨੂੰ ਸਬਕ ਸਿਖਾਉਣ ਦਾ ਫ਼ੈਸਲਾ ਕਰ ਲਿਆ। ਉਹ ਸਿਰਕੱਪ ਵੱਲ ਨੂੰ ਤੁਰ ਪਿਆ। ਸਿਰਕੱਪ ਪਹੁੰਚ ਕੇ ਉਸ ਨੇ ਪਹਿਲਾਂ ਰਾਜਾ ਸਿਰਕੱਪ ਦੇ ਬਾਗ਼ ਵਿੱਚ ਜਾ ਕੇ ਡੇਰਾ ਲਾਇਆ। ਉਸ ਸਮੇਂ ਬਾਗ਼ ਵਿੱਚ ਸਿਰਕੱਪ ਦੀ ਧੀ, ਇੱਕ ਸੋਹਣੀ ਰਾਜਕੁਮਾਰੀ, ਆਪਣੀ 60 ਸਹੇਲੀਆਂ ਨਾਲ ਪੀਂਘਾਂ ਝੂਟ ਰਹੀ ਸੀ। ਰਸਾਲੂ ਨੂੰ ਵੇਖ ਕੇ ਰਾਜਕੁਮਾਰੀ ਮੁਸਕਰਾਈ ਤੇ ਬੋਲੀ, "ਵੇ ਅੜਿਆ, ਇੱਕ ਪੀਂਘ ਦਾ ਝੂਟਾ ਤਾਂ ਦੇ, ਦੇਖੀਏ ਤੇਰੀ ਬਾਹਾਂ 'ਚ ਕਿੰਨਾ ਜ਼ੋਰ ਹੈ।" ਰਸਾਲੂ ਨੇ ਮਾਣ ਨਾਲ ਕਿਹਾ, "ਤੂੰ ਕੱਲੀ ਨਹੀਂ, ਸਾਰੀਆਂ ਸਹੇਲੀਆਂ ਸਮੇਤ ਪੀਂਘ 'ਤੇ ਚੜ੍ਹ ਜਾ, ਸਾਰਿਆਂ ਨੂੰ ਇੱਕੋ ਝੂਟੇ ਨਾਲ ਝੂਲਾ ਦੇ ਦੇਵਾਂਗਾ।" ਰਾਜਕੁਮਾਰੀ 60 ਸਹੇਲੀਆਂ ਸਮੇਤ ਪੀਂਘ 'ਤੇ ਚੜ੍ਹ ਗਈ। ਰਸਾਲੂ ਨੇ ਇੰਨਾ ਜ਼ੋਰਦਾਰ ਝੂਟਾ ਦਿੱਤਾ ਕਿ ਪੀਂਘ ਅੱਧ ਅਸਮਾਨ ਵੱਲ ਚਲੀ ਗਈ। ਵਾਪਸ ਮੁੜਦਿਆਂ ਰਸਾਲੂ ਨੇ ਤਲਵਾਰ ਨਾਲ ਪੀਂਘ ਵੱਢ ਦਿੱਤੀ।
ਸਾਰੀਆਂ ਧਰਤੀ 'ਤੇ ਡਿੱਗ ਗਈਆਂ, ਕਈਆਂ ਨੂੰ ਸੱਟਾਂ ਲੱਗੀਆਂ। ਰਸਾਲੂ ਨੇ ਇਹ ਸਭ ਰਾਜੇ ਦੀਆਂ ਨਜ਼ਰਾਂ ਵਿੱਚ ਆਉਣ ਲਈ ਕੀਤਾ ਸੀ। ਇਹ ਖ਼ਬਰ ਰਾਜਾ ਸਿਰਕੱਪ ਤੱਕ ਪਹੁੰਚੀ। ਉਹ ਜਾਣਦਾ ਸੀ ਕਿ ਰਸਾਲੂ ਜੂਏ ਦੀਆਂ ਬਾਜ਼ੀਆਂ ਲਈ ਆਇਆ ਹੈ। ਉਸਨੇ ਰਸਾਲੂ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਰਸਾਲੂ ਸਿਰਕੱਪ ਦੇ ਦਰਬਾਰ ਵਿੱਚ ਪੁੱਜ ਗਿਆ। ਉਸ ਨਾਲ ਚੌਪੜ ਖੇਡਣ ਦੀ ਇੱਛਾ ਪ੍ਰਗਟਾਈ। ਸਿਰਕੱਪ ਨੇ ਸ਼ਰਤ ਰੱਖੀ ਕਿ ਜਿਹੜਾ ਚੌਪੜ ਵਿੱਚ ਹਾਰੇਗਾ, ਉਹ ਆਪਣੀ ਸਾਰੀ ਦੌਲਤ, ਰਾਜ ਤੇ ਆਪਣਾ ਸਿਰ ਦੇਵੇਗਾ। ਰਸਾਲੂ ਮੰਨ ਗਿਆ। ਸਿਰਕੱਪ ਦੀਆਂ ਸ਼ਰਤਾਂ ਅਨੁਸਾਰ ਚੌਪੜ ਦੀ ਬਾਜ਼ੀ ਸ਼ੁਰੂ ਹੋਈ। ਸਿਰਕੱਪ ਚੌਪੜ ਵਿੱਚ ਜਿੱਤਣ ਲਈ ਬੜੀਆਂ ਚਾਲਾਂ ਖੇਡਦਾ ਹੁੰਦਾ ਸੀ। ਕਦੇ ਉਹ ਆਪਣੀਆਂ ਰਾਣੀਆਂ ਤੇ ਧੀਆਂ ਨੂੰ ਆਲੇ-ਦੁਆਲੇ ਬਿਠਾ ਲੈਂਦਾ, ਕਦੇ। ਦੂਜੀ ਬਾਜ਼ੀ ਵਿੱਚ ਸਿਰਕੱਪ ਨੇ ਨਵੇਂ ਹੱਥਕੰਡੇ ਵਰਤਣੇ। ਉਸਨੇ ਆਪਣੇ ਦੁਆਲੇ ਕਈ ਤੇਜ਼ ਲੋਕਾਂ ਨੂੰ ਬਿਠਾ ਲਿਆ। ਜਦੋਂ ਬਾਜ਼ੀ ਸ਼ੁਰੂ ਹੋਈ ਤਾਂ ਆਲੇ-ਦੁਆਲੇ ਬੈਠੇ ਲੋਕ ਰਸਾਲੂ ਨੂੰ ਬੁਝਾਰਤਾਂ ਪੁੱਛਣ ਲੱਗੇ। ਰਸਾਲੂ ਬੜਾ ਸਿਆਣਾ ਸੀ। ਇੱਕ ਪਾਸੇ ਤਾਂ ਉਹ ਬੁਝਾਰਤਾਂ ਦਾ ਜਵਾਬ ਦਿੰਦਾ ਤੇ ਦੂਜੇ ਪਾਸੇ ਆਪਣੀ ਚਾਲ ਠੀਕ ਚੱਲਦਾ ਰਿਹਾ। ਇਸ ਤਰ੍ਹਾਂ ਉਹ ਦੂਜੀ ਬਾਜ਼ੀ ਵੀ ਜਿੱਤ ਗਿਆ। ਹੁਣ ਤੀਜੀ ਬਾਜ਼ੀ ਵਿੱਚ ਸਿਰ ਦੀ ਬਾਜ਼ੀ ਸੀ। ਸਿਰਕੱਪ ਨੇ ਆਪਣਾ ਆਖ਼ਰੀ ਛਲ ਵਰਤਿਆ। ਉਸਦੇ ਕੋਲ ਦੋ ਚੂਹੀਆਂ ਸਨ, ਜਿਸਨੇ ਚੂਹੀਆਂ ਨੂੰ ਸਿਖਾਇਆ ਹੋਇਆ ਸੀ। ਉਹ ਚੁਪਕੇ ਨਾਲ ਚੌਪੜ ਉੱਤੇ ਦੌੜ ਕੇ ਗੀਟੀਆਂ ਹਿਲਾ ਦਿੰਦੀਆਂ ਸਨ। ਉਸਨੇ ਆਖ਼ਰੀ ਬਾਜ਼ੀ ਵਿੱਚ ਉਹਨਾਂ ਨੂੰ ਵਰਤਣ ਦੀ ਸਕੀਮ ਬਣਾਈ। ਪਰ ਰਸਾਲੂ ਵੀ ਬੜਾ ਤੇਜ਼ ਸੀ। ਉਸਨੇ ਆਪਣੀ ਜੇਬ ਵਿੱਚੋਂ ਇੱਕ ਬਲੂੰਗੜਾ ਕੱਢ ਕੇ ਕੋਲ ਬਿਠਾ ਲਿਆ। ਚੂਹੀਆਂ ਡਰਦੇ ਕਦੇ ਤੇ ਚੌਪੜ ਵੱਲ ਹੀ ਨਾ ਆਈਆਂ। ਰਸਾਲੂ ਤੀਜੀ ਬਾਜ਼ੀ ਵੀ ਜਿੱਤ ਗਿਆ। ਸਿਰਕੱਪ ਆਪਣਾ ਸਿਰ ਹਾਰ ਗਿਆ। ਇਸ ਵੇਲੇ ਇੱਕ ਨੌਕਰ ਦੌੜਦਾ ਹੋਇਆ ਆਇਆ। ਉਸਨੇ ਸਿਰਕੱਪ ਨੂੰ ਖ਼ਬਰ ਦਿੱਤੀ, "ਰਾਜਨ, ਤੇਰੇ ਘਰ ਧੀ ਜਨਮੀ ਹੈ।" ਰਾਜਾ ਸਿਰਕੱਪ ਪਹਿਲਾਂ ਹੀ ਆਪਣੀ ਹਾਰ 'ਤੇ ਤਪਿਆ ਹੋਇਆ ਸੀ। ਇਹ ਗੱਲ ਸੁਣ ਕੇ ਗੁੱਸੇ ਨਾਲ ਭਰਿਆ ਸਿਰਕੱਪ ਚੀਖਿਆ, "ਉਸ ਮਨਹੂਸ ਨੂੰ ਤੁਰੰਤ ਮਾਰ ਦਿਓ। ਉਸ ਦੀ ਜਨਮ ਦੀ ਘੜੀ ਵਿੱਚ ਹੀ ਮੈਂ ਆਪਣੀ ਸਿਰ ਦੀ ਬਾਜ਼ੀ ਹਾਰ ਗਿਆ ਹਾਂ।" ਇਹ ਗੱਲ ਸੁਣ ਕੇ ਰਸਾਲੂ ਅੱਗੇ ਆ ਕੇ ਕਿਹਾ, "ਰਾਜਨ, ਹੁਣ ਤੈਨੂੰ ਇਹ ਹੁਕਮ ਦੇਣ ਦਾ ਕੋਈ ਅਧਿਕਾਰ ਨਹੀਂ। ਤੂੰ ਆਪਣਾ ਸਿਰ ਤੇ ਰਾਜ ਹਾਰ ਚੁੱਕਿਆ ਹੈਂ। ਉਹ ਕੁੜੀ ਹੁਣ ਮੇਰੀ ਹੈ, ਉਸਨੂੰ ਨਹੀਂ ਮਰਵਾ ਸਕਦਾ।" ਰਾਜਾ ਸਿਰਕੱਪ ਰਸਾਲੂ ਦੇ ਸਾਹਮਣੇ ਸਿਰ ਸੁੱਟੀ ਖੜ੍ਹਾ ਸੀ। ਉਸਨੂੰ ਆਪਣੀ ਮੌਤ ਨਜ਼ਰ ਆਉਂਦੀ ਸੀ। ਰਾਜੇ ਸਿਰਕੱਪ ਨੇ ਆਪਣੀ ਜਾਨ ਬਖ਼ਸ਼ਣ ਲਈ ਰਸਾਲੂ ਅੱਗੇ ਬੇਨਤੀ ਕੀਤੀ। ਰਸਾਲੂ ਦੇ ਦਿਲ ਵਿੱਚ ਦਇਆ ਆ ਗਈ। ਉਸਨੇ ਸਿਰਕੱਪ ਨੂੰ ਸਜ਼ਾ ਦੇਣ ਦੀ ਥਾਂ ਇੱਕ ਸ਼ਰਤ ਰੱਖੀ। ਰਸਾਲੂ ਨੇ ਕਿਹਾ, "ਤੈਨੂੰ ਇੱਕ ਸ਼ਰਤ 'ਤੇ ਮੁਆਫ਼ ਕਰ ਸਕਦਾ ਹਾਂ। ਤੂੰ ਤੱਤੇ ਤਵੇ 'ਤੇ ਮੱਥੇ ਨਾਲ ਲਕੀਰਾਂ ਕੱਢ ਕੇ ਵਚਨ ਦੇ ਕਿ ਤੂੰ ਅੱਗੇ ਤੋਂ ਕਦੇ ਜੂਆ ਨਹੀਂ ਖੇਡੇਂਗਾ ਤੇ ਨਾ ਹੀ ਕਿਸੇ 'ਤੇ ਜ਼ੁਲਮ ਕਰੇਂਗਾ।" ਜਾਨ ਬਚਾਉਣ ਲਈ ਸਿਰਕੱਪ ਨੇ ਇਹ ਸਭ ਕੁਝ ਮੰਨ ਲਿਆ। ਰਸਾਲੂ ਨੇ ਉਸਨੂੰ ਮੁਆਫ਼ ਕਰ ਦਿੱਤਾ। ਸਿਰਕੱਪ ਨੇ ਬੜੇ ਆਦਰ ਨਾਲ ਆਪਣੀ ਨਵ-ਜਨਮੀ ਧੀ ਦਾ ਡੋਲਾ ਤਿਆਰ ਕਰਵਾਇਆ। ਇੱਕ ਥਾਲ ਵਿੱਚ ਰਸਾਲੂ ਨੂੰ ਭੇਂਟ ਕਰ ਦਿੱਤਾ। ਰਸਾਲੂ ਨੇ ਉਸ ਕੁੜੀ ਦਾ ਨਾਂ ਰੱਖਿਆ ਕੋਕਲਾ। ਕੁਝ ਦਿਨ ਸ੍ਰੀਕੋਟ ਦੇ ਰਸਮ-ਰਿਵਾਜ ਮਾਣ ਕੇ ਰਸਾਲੂ ਕੋਕਲਾ ਨੂੰ ਲੈ ਕੇ ਅੱਗੇ ਤੁਰ ਪਿਆ। ਅਟਕ ਪਾਰ ਪਹਾੜੀਆਂ ਵਿੱਚ ਰਸਾਲੂ ਨੇ ਕੋਕਲਾ ਲਈ ਇੱਕ ਮਹਿਲ ਬਣਾਇਆ, ਜਿਸ ਦੇ ਬਾਹਰ ਉਸਨੇ ਅੰਬ ਦਾ ਬੂਟਾ ਲਾਇਆ ਤੇ ਕਿਹਾ, "ਜਦੋਂ ਇਹ ਬੂਟਾ ਬੂਰ ਲਏਗਾ, ਕੋਕਲਾ ਭਰ ਜਵਾਨ ਮੁਟਿਆਰ ਬਣ ਚੁੱਕੀ ਹੋਏਗੀ, ਉਸ ਵੇਲੇ ਮੈਂ ਇਸ ਨਾਲ ਵਿਆਹ ਕਰਾਵਾਂਗਾ। ਕੋਕਲਾਂ ਨੂੰ ਉਸ ਦੇ ਮਹਿਲ ਵਿੱਚ ਰੱਖ ਦਿੱਤਾ ਗਿਆ, ਜਿੱਥੇ ਨੌਕਰਾਣੀਆਂ ਉਸ ਦਾ ਖ਼ਿਆਲ ਰੱਖਦੀਆਂ। ਇਹ ਥਾਂ ਮਗਰੋਂ ਰਾਣੀ ਕੋਕਲਾਂ ਦੇ ਧੌਲਰ ਦੇ ਨਾਂ ਨਾਲ ਮਸ਼ਹੂਰ ਹੋਈ। ਕੋਕਲਾਂ ਹੌਲੀ-ਹੌਲੀ ਜਵਾਨ ਹੋ ਗਈ। ਉਸ ਦੇ ਮਨ-ਪਰਚਾਵੇ ਲਈ ਉਸ ਦੇ ਕੋਲ ਸਿਰਫ਼ ਇੱਕ ਤੋਤਾ ਤੇ ਇੱਕ ਮੈਨਾ ਸਨ, ਜਿਨ੍ਹਾਂ ਨਾਲ ਉਹ ਆਪਣੇ ਦਿਲ ਦੀਆਂ ਗੱਲਾਂ ਕਰਦੀ ਰਹਿੰਦੀ ਸੀ। ਉਸ ਕੋਲ ਹੋਰ ਕੋਈ ਨਹੀਂ ਸੀ। ਉਹ ਮਹਿਲ ਵਿੱਚ ਇਕੱਲੇਪਣ ਦਾ ਸ਼ਿਕਾਰ ਹੋ ਰਹੀ ਸੀ। ਸਮਾਂ ਬੀਤਦਾ ਗਿਆ। ਅੰਬ ਦੇ ਬੂਟੇ ਨੂੰ ਪਹਿਲਾ ਬੂਰ ਪਿਆ। ਇਹ ਕੋਕਲਾਂ ਦੇ ਭਰ-ਜੋਬਨ ਮੁਟਿਆਰ ਹੋਣ ਦਾ ਸੰਕੇਤ ਸੀ। ਪਰ ਰਸਾਲੂ ਨਿੱਤ ਨਵੀਆਂ ਮੁਹਿੰਮਾਂ, ਜੰਗਾਂ 'ਚ ਇੰਨਾ ਰੁੱਝਿਆ ਹੋਇਆ ਸੀ ਕਿ ਕੋਕਲਾਂ ਨੂੰ ਲਗਭਗ ਭੁੱਲ ਗਿਆ ਸੀ। ਇੱਕ ਦਿਨ ਸਿੰਧ ਦੇ ਰਾਜੇ ਅਟਕੀ ਮੱਲ ਦਾ ਬੇਟਾ ਰਾਜਾ ਹੋਡੀ ਸ਼ਿਕਾਰ ਖੇਡਦੇ-ਖੇਡਦੇ ਕੋਕਲਾਂ ਦੇ ਮਹਿਲ ਕੋਲ ਆ ਪਹੁੰਚਿਆ। ਕੋਕਲਾਂ ਨੇ ਖਿੜਕੀ ਤੋਂ ਝਾਕ ਕੇ ਹੇਠਾਂ ਵੇਖਿਆ। ਸੋਹਣਾ ਜਵਾਨ ਉੱਥੇ ਖਲੋਤਾ ਸੀ। ਕੋਕਲਾਂ ਨੇ ਖੰਘੂਰਾ ਮਾਰ ਕੇ ਉਸਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਜਦੋਂ ਰਾਜੇ ਹੋਡੀ ਨੇ ਉੱਪਰ ਖਿੜਕੀ ਵੱਲ ਵੇਖਿਆ ਤਾਂ ਉਸਨੂੰ ਖਿੜਕੀ ਵਿੱਚ ਸੋਹਣੀ ਮੁਟਿਆਰ ਕੋਕਲਾਂ ਖੜ੍ਹੀ ਦਿਖਾਈ ਦਿੱਤੀ ਤੇ ਜਦੋਂ ਦੋਵਾਂ ਦੇ ਨੈਣ ਮਿਲੇ ਤਾਂ ਉਸ ਨੂੰ ਆਪਸ ਵਿੱਚ ਪਿਆਰ ਹੋ ਗਿਆ। ਕੋਕਲਾਂ ਨੇ ਹੋਡੀ ਨੂੰ ਉੱਪਰ ਆਪਣੇ ਕੋਲ ਆਉਣ ਦਾ ਇਸ਼ਾਰਾ ਕੀਤਾ, ਪਰ ਮਹਿਲ ਦਾ ਦਰਵਾਜ਼ਾ ਇੱਕ ਭਾਰੀ ਪੱਥਰ ਨਾਲ ਬੰਦ ਸੀ। ਹੋਡੀ ਉਸਨੂੰ ਹਟਾ ਨਾ ਸਕਿਆ। ਕੋਕਲਾਂ ਨੇ ਉੱਪਰੋਂ ਘੁਮੰਦ ਸੁੱਟ ਦਿੱਤਾ ਤੇ ਹੋਡੀ ਉਸੇ ਰਾਹੀਂ ਉੱਪਰ ਚੜ੍ਹ ਕੇ ਕੋਕਲਾਂ ਦੇ ਮਹਿਲ ਵਿੱਚ ਆ ਗਿਆ। ਦੋਵੇਂ ਇਸ਼ਕ ਵਿੱਚ ਡੁੱਬੇ ਹੋਏ ਕਿੰਨਾ ਸਮਾਂ ਗੱਲਾਂ ਕਰਦੇ ਇੱਕ ਦੂਜੇ ਵਿੱਚ ਗੁਆਚ ਗਏ। ਤੁਰਦਿਆਂ ਹੋਡੀ ਨੇ ਮੁੜ ਆਉਣ ਦਾ ਵਚਨ ਦਿੱਤਾ ਤੇ ਘੁਮੰਦ ਰਾਹੀਂ ਹੇਠਾਂ ਉਤਰ ਗਿਆ। ਕਈ ਦਿਨ ਇਹੀ ਸਿਲਸਿਲਾ ਚੱਲਦਾ ਰਿਹਾ। ਹੋਡੀ ਆਉਂਦਾ, ਘੁਮੰਦ ਚੜ੍ਹ ਕੇ ਧੌਲਰ ਵਿੱਚ ਵੜਦਾ। ਦੋਨੋਂ ਇੱਕ ਦੂਜੇ ਦੇ ਇਸ਼ਕ ਵਿੱਚ ਡੁੱਬੇ ਰਹਿੰਦੇ। ਇੱਕ ਦਿਨ ਰਸਾਲੂ ਅਚਾਨਕ ਵਾਪਸ ਆ ਗਿਆ। ਉਸ ਨੇ ਵੇਖਿਆ, ਕੋਈ ਜਵਾਨ ਉਸ ਦੇ ਮਹਿਲ ਦੇ ਘੁਮੰਦ ਰਾਹੀਂ ਹੇਠਾਂ ਉਤਰ ਰਿਹਾ ਹੈ। ਉੱਤੇ ਖਿੜਕੀ ਵਿੱਚ ਕੋਕਲਾਂ ਖੜ੍ਹੀ ਸੀ। ਰਸਾਲੂ ਨੂੰ ਸਾਰੀ ਗੱਲ ਸਮਝ ਆ ਗਈ। ਰਸਾਲੂ ਦੀਆਂ ਅੱਖਾਂ ਅੱਗ ਨਾਲ ਭਰ ਗਈਆਂ। ਉਸ ਨੇ ਜਾ ਕੇ ਹੋਡੀ ਨੂੰ ਲਲਕਾਰਿਆ। ਦੋਹਾਂ ਦੀਆਂ ਤਲਵਾਰਾਂ ਮਿਆਨਾਂ ਵਿੱਚੋਂ ਬਾਹਰ ਆ ਗਈਆਂ। ਰਸਾਲੂ ਤੇ ਹੋਡੀ ਵਿੱਚ ਭਿਆਨਕ ਜੰਗ ਹੋਈ, ਪਰ ਰਸਾਲੂ ਦਾ ਵਾਰ ਇੰਨਾ ਤੇਜ਼ ਸੀ ਕਿ ਹੋਡੀ ਦਾ ਸਿਰ ਧੜ ਤੋਂ ਅਲੱਗ ਹੋ ਗਿਆ। ਉੱਤੋਂ ਖਿੜਕੀ ਵਿੱਚ ਖੜ੍ਹੀ ਕੋਕਲਾਂ ਇਹ ਸਭ ਕੁਝ ਵੇਖ ਰਹੀ ਸੀ। ਹੋਡੀ ਦੀ ਲਾਸ਼ ਤੜਫਦੀ ਦੇਖ ਦੁੱਖ ਵਿੱਚ ਉਸ ਨੇ ਮਹਿਲ ਦੀ ਖਿੜਕੀ ਤੋਂ ਹੇਠਾਂ ਛਾਲ ਮਾਰ ਦਿੱਤੀ। ਸੋਹਣੀ ਕੋਕਲਾਂ ਦੀ ਜਿੰਦ ਮੁੱਕ ਗਈ। raja rasalu ਆਪਣੀ ਪਿਆਰੀ ਕੋਕਲਾਂ ਦੀ ਇਸ ਬੇਵਫ਼ਾਈ ਦੇ ਦੁੱਖ ਦੇ ਅੰਜਾਮ ਤੇ ਹੰਝੂਆਂ ਕੇਰਦਾ ਹੋਇਆ ਘੋੜੇ ਕੋਲ ਆਇਆ। ਉਸ ਨੇ ਹੋਡੀ ਤੇ ਕੋਕਲਾਂ ਦੋਹਾਂ ਦੀਆਂ ਲਾਸ਼ਾਂ ਨੂੰ ਰੱਸੇ ਨਾਲ ਬੰਨ੍ਹ ਕੇ ਘੋੜੇ ਦੀ ਪਿੱਠ ਦੇ ਦੋਹੀਂ ਪਾਸੀਂ ਲਟਕਾ ਦਿੱਤਾ। ਘੋੜੇ ਨੂੰ ਜੰਗਲ ਵੱਲ ਹੱਕ ਦਿੱਤਾ ਤੇ ਆਪ ਆਪਣੇ ਪੁਰਖਾਂ ਦੇ ਸ਼ਹਿਰ ਸਿਆਲਕੋਟ ਵੱਲ ਤੁਰ ਪਿਆ। ਕਹਿੰਦੇ ਮਗਰੋਂ ਹੋਡੀ ਦੇ ਭਰਾਵਾਂ ਨੇ ਆਪਣੀ ਫੌਜਾਂ ਲੈ ਕੇ ਰਸਾਲੂ ਨੂੰ ਸਿਆਲਕੋਟ ਵਿੱਚ ਆ ਘੇਰਿਆ। ਭਿਆਨਕ ਜੰਗ ਹੋਈ। ਰਸਾਲੂ ਜੰਗ ਕਰਦਿਆਂ ਆਪਣੀ ਜਾਨ ਦੇ ਗਿਆ। ਸਦੀਆਂ ਬੀਤ ਗਈਆਂ, ਰਾਜ ਬਦਲੇ, ਸਲਤਨਤਾਂ ਆਈਆਂ ਤੇ ਗਈਆਂ, ਪਰ ਅੱਜ ਵੀ ਪੰਜਾਬ ਦੇ ਲੋਕ ਕਈ ਵਾਰਾਂ ਤੇ ਕਹਾਣੀਆਂ ਵਿੱਚ ਇਸ ਸੂਰਮੇ ਪੰਜਾਬੀ ਰਾਜੇ raja rasalu ਦੇ ਇਸ਼ਕ, ਬਹਾਦਰੀ ਤੇ ਤਰਾਸਦੀ ਭਰੇ ਜੀਵਨ ਦੀਆਂ ਕਹਾਣੀਆਂ ਸੁਣਾ ਕੇ ਉਸਨੂੰ ਯਾਦ ਕਰਦੇ ਹਨ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਅਗਲੀ ਕਹਾਣੀ ਕਿਹੜੀ ਸੁਣਨਾ ਚਾਹੁੰਦੇ ਹੋ, ਕਮੈਂਟ ਵਿੱਚ ਲਿਖੋ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਪਸੰਦ ਆਵੇ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।